ਮੱਤੀ ਦੀ ਅੰਜੀਲ ਉਸ ਦਾ 16 ਬਾਬ ਉਸ ਦੀ 13 ਆਇਤ ਤੋਂ ਅਸੀਂ ਪੜ੍ਹਾਂਗੇ। ਮੱਤੀ ਦੀ ਅੰਜੀਲ 16 ਬਾਬ ਉਸ ਦੀ 13 ਆਇਤ ਤੋਂ।
ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆ ਕੇ ਆਪਣੇ ਚੇਲਿਆਂ ਨੂੰ ਇਹ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ ਅਤੇ ਕਈ ਏਲੀਆ ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹਾਂ ਜੀ, ਅੱਗੇ।
ਉਸ ਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਬਸ ਜੀ, ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਹਿੱਸੇ ਨੂੰ ਅਸੀਂ ਕੁਛ ਕਾਰਨਾਂ ਕਰਕੇ ਸਟਾਪ ਕੀਤਾ ਸੀਗਾ, ਅੱਜ ਅਸੀਂ ਫਿਰ ਇਸ ਹਿੱਸੇ ਨੂੰ ਪੜ੍ਹ ਰਹੇ ਹਾਂ। ਇਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ, ਆਪਣੇ ਸ਼ਾਗਿਰਦਾਂ ਨੂੰ ਇੱਕ ਸਵਾਲ ਕੀਤਾ ਆ। ਉਸ ਸਵਾਲ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਚੇਲੇ ਜਿਹੜੇ ਪ੍ਰਭੂ ਯਿਸੂ ਮਸੀਹ ਦੇ ਨਾਲ ਆ, ਤੇ ਪ੍ਰਭੂ ਨੇ ਕਿਹਾ ਆ, ਕਿਉਂਕਿ ਚੇਲੇ ਪ੍ਰਭੂ ਤੋਂ ਇਲਾਵਾ ਵੀ ਨਗਰ ਵਿੱਚ ਜਾਂਦੇ ਸੀ, ਲੋਕਾਂ ਵਿੱਚ ਜਾਂਦੇ ਸੀਗੇ ਤੇ ਪਰਮੇਸ਼ਰ ਦੀ ਖੁਸ਼ਖਬਰੀ ਦਾ ਪ੍ਰਚਾਰ ਦੱਸਦੇ ਸੀਗੇ। ਤੇ ਪ੍ਰਭੂ ਯਿਸੂ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਸੀਗਾ ਕਿ ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ, ਤੇ ਚੇਲਿਆਂ ਨੇ ਜਵਾਬ ਦਿੱਤਾ, ਕੁਛ ਤਾਂ ਉਹਨਾਂ ਨੇ ਕਿਹਾ, ਕੁਛ ਕਹਿੰਦੇ ਐਲੀਆ ਆ, ਤੇ ਕੁਛ ਕਹਿੰਦੇ ਵੀ ਇਹ ਯਰਮੀਆ ਨਬੀ ਆ, ਤੇ ਕੁਛ ਕਹਿੰਦੇ ਇਹ ਕੌਣ ਆ, ਯੂਹੰਨਾ ਆ। ਤੇ ਇਹ ਸਵਾਲ ਦਾ ਜਵਾਬ ਪੁੱਛ ਕੇ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਚੇਲਿਆਂ ਦੇ ਕੋਲੋਂ ਪ੍ਰਭੂ ਨੇ ਪੁੱਛਿਆ ਕਿ ਤੁਸੀਂ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ। ਆਪਾਂ ਜਦੋਂ ਸ਼ੁਰੂ ਕੀਤਾ ਸੀ ਵਿਸ਼ੇ, ਉਦੋਂ ਇਹ ਤੁਹਾਡੇ ਕੋਲੋਂ ਵੀ ਪੁੱਛਿਆ ਸੀਗਾ ਸਾਰਿਆਂ ਦੇ ਕੋਲੋਂ, ਤੇ ਜਿੱਥੇ ਜਿੱਥੇ ਮੇਰਾ ਮੈਸੇਜ ਰਿਕਾਰਡ ਕਰਕੇ ਪਹੁੰਚਿਆ ਆ, ਉਹਨਾਂ ਲੋਕਾਂ ਦੇ ਕੋਲੋਂ ਵੀ ਇਹ ਸਵਾਲ ਪੁੱਛਿਆ ਗਿਆ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਕੀ ਕਹਿੰਦੇ ਆ, ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਅੱਜ ਫੇਰ ਆਪਾਂ ਇੱਕ ਵਾਰੀ ਪੁੱਛ ਲੈਂਦੇ ਹਾਂ, ਤਾਜ਼ਾ ਹੋ ਜਾਏਗੀ ਨਾ ਆਪਣੀ ਯਾਦਦਾਸ਼ਤ, ਆਪਣੀ ਮੈਮਰੀ ਤਾਜ਼ਾ ਹੋ ਜਾਏਗੀ। ਸੋ ਤੁਸੀਂ ਮੈਨੂੰ ਦੱਸਣਾ ਆ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਕੀ ਕਹਿੰਦੇ ਆ।
ਪਰਮੇਸ਼ਰ ਦਾ ਪੁੱਤਰ।
ਹੋਰ? ਹਾਂ ਜੀ, ਬੋਲੋ, ਤੁਸੀਂ ਕੋਈ ਬੋਲਣਾ ਚਾਹੁੰਦੇ ਹੋ? ਬੋਲੋ।
ਸ਼ਕਤੀਮਾਨ।
ਹਾਂਜੀ, ਕੌਣ?
ਸਰਵ ਸ਼ਕਤੀਮਾਨ। ਪਰਮੇਸ਼ਰ।
ਪਰਮੇਸ਼ਵਰ ਤਾਂ ਹੈਗਾ ਹੀ ਆ। ਆਪਾਂ ਕਹਿੰਦੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਅਸੀਂ ਕੀ ਸੋਚਦੇ ਹਾਂ?
ਅਲਫਾ ਓਮੇਗਾ, ਆਦਿ ਅੰਤ।
ਮੁਕਤੀ ਦਾਤਾ।
ਹਾਂ, ਇਹ ਚੀਜ਼ਾਂ ਆ। ਪ੍ਰਭੂ ਯਿਸੂ ਮਸੀਹ ਅਲਫਾ ਤੇ ਓਮੇਗਾ ਆ, ਉਹ ਆਦਿ ਤੇ ਅੰਤ ਆ, ਠੀਕ ਹੈ। ਤੇ ਪ੍ਰਭੂ ਯਿਸੂ ਮਸੀਹ ਸਾਡਾ ਮੁਕਤੀ ਦਾਤਾ ਆ, ਠੀਕ ਹੈ। ਤੇ ਪ੍ਰਭੂ ਯਿਸੂ ਮਸੀਹ ਸ਼ਾਫੀ ਆ। ਪ੍ਰਭੂ ਯਿਸੂ ਮਸੀਹ ਕੀ ਆ? ਸ਼ਾਫੀ ਆ। ਸ਼ਾਫੀ ਮਤਲਬ ਸ਼ਿਫਾ ਦੇਣ ਵਾਲਾ ਆ। ਤੇ ਪ੍ਰਭੂ ਯਿਸੂ ਮਸੀਹ ਪ੍ਰਭੂਆਂ ਦਾ ਪ੍ਰਭੂ ਆ। ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਸਭ ਤੋਂ ਵੱਡਾ ਨਬੀ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਪ੍ਰਭੂ ਯਿਸੂ ਮਸੀਹ ਸਭ ਨੂੰ ਬਚਾਉਣ ਵਾਲਾ ਪ੍ਰਭੂ ਆ। ਪ੍ਰਭੂ ਯਿਸੂ ਮਸੀਹ ਸਭ ਦਾ ਭਲਾ ਚਾਹੁਣ ਵਾਲਾ ਪ੍ਰਭੂ ਆ। ਤੇ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਹੀ ਪੁੱਤਰ ਆ। ਬੋਲੋ ਹਾਲੇਲੂਇਆ।
ਤੇ ਪ੍ਰਭੂ ਨੇ ਕਿਹਾ ਵੀ ਤੁਸੀਂ ਮੇਰੇ ਬਾਰੇ ਕੀ ਸੋਚਦੇ ਆ ਕਿ ਮੈਂ ਕੌਣ ਆ? ਆਪਾਂ ਇਹ ਸਿੱਖਦੇ ਸੀਗੇ ਕਿ ਤਿੰਨਾਂ ਦਾ ਨਾਮ ਜਿਹੜਾ ਲਿਆ ਉਸ ਜਗ੍ਹਾ ਦੇ ਉੱਪਰ, ਯੂਹੰਨਾ, ਯਰਮੀਆ ਤੇ ਐਲੀਆ, ਹੈ ਨਾ। ਇਹਨਾਂ ਨੂੰ ਕਿਉਂ ਪ੍ਰਭੂ ਯਿਸੂ ਮਸੀਹ ਦੇ ਨਾਲ ਕੰਪੇਅਰ ਕੀਤਾ ਗਿਆ, ਕਿਉਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਨਾਲ ਇਹ ਤਿੰਨ ਨਾਮ ਜੋੜੇ ਗਏ? ਤੇ ਆਪਾਂ ਸਿੱਖ ਕੇ ਆਏ ਹਾਂ, ਆਪਾਂ ਯੂਹੰਨਾ ਦੇ ਬਾਰੇ ਵੀ ਸਿੱਖ ਲਿਆ ਤੇ ਹੁਣ ਐਲੀਆ ਦੇ ਬਾਰੇ ਵੀ ਆਪਾਂ ਸਿੱਖਦੇ ਪਏ ਹਾਂ ਆਖਰੀ ਹਿੱਸੇ ਦੇ ਵਿੱਚ ਆਪਾਂ। ਉਸ ਤੋਂ ਬਾਅਦ ਆਪਾਂ ਯਰਮੀਆ ਦੇ ਬਾਰੇ ਸਿੱਖਾਂਗੇ ਕਿ ਯਰਮੀਆ ਨੂੰ ਕਿਉਂ ਪ੍ਰਭੂ ਯਿਸੂ ਮਸੀਹ ਦੇ ਨਾਲ ਕੰਪੇਅਰ ਕੀਤਾ ਗਿਆ, ਕਿਉਂ ਜੋੜਿਆ ਗਿਆ, ਕਿਉਂ ਤੁਲਨਾ ਕੀਤੀ ਗਈ ਪ੍ਰਭੂ ਯਿਸੂ ਮਸੀਹ ਦੇ ਨਾਲ। ਇਹ ਤੁਲਨਾ ਦਾ ਮਤਲਬ ਹੁੰਦਾ ਆ, ਜਿੱਦਾਂ ਇਸ ਤਰ੍ਹਾਂ ਕਹਿੰਦੇ ਵੀ ਪਾਸਟਰ ਅਸ਼ੋਕ ਜਿਹੜਾ ਆ ਉਹ ਆਪਣੇ ਭਰਾ ਪਾਸਟਰ ਕਿਸ਼ਨ ਦੇ ਵਰਗਾ ਹੀ ਆ, ਸੇਮ ਹੀ ਆ ਉਹਦੇ ਨੂੰ। ਕਈ ਲੋਕੀ ਕਹਿੰਦੇ ਵੀ ਇੱਕੋ ਜਿਹਾ ਹੀ ਆ, ਹੈ ਨਾ। ਇਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਜਿਹੜਾ ਆ ਉਹ ਜੋੜਿਆ ਗਿਆ ਯੂਹੰਨਾ, ਯਰਮੀਆ ਤੇ ਐਲੀਆ ਦੇ ਨਾਮ ਦੇ ਨਾਲ। ਸੋ ਐਲੀਆ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਪ੍ਰਭੂ ਯਿਸੂ ਮਸੀਹ ਵਾਲੀਆਂ ਮਿਲਦੀਆਂ ਸੀਗੀਆਂ, ਇਸ ਕਰਕੇ ਐਲੀਆ ਦੇ ਨਾਲ ਜੋੜਿਆ ਗਿਆ ਪ੍ਰਭੂ ਯਿਸੂ ਮਸੀਹ ਨੂੰ। ਯੂਹੰਨਾ ਦੇ ਨਾਲ ਵੀ ਕੁਛ ਚੀਜ਼ਾਂ ਮਿਲਦੀਆਂ ਸੀਗੀਆਂ, ਇਸ ਕਰਕੇ ਪ੍ਰਭੂ ਯਿਸੂ ਮਸੀਹ ਨੂੰ ਯੂਹੰਨਾ ਦੇ ਨਾਲ ਵੀ ਜੋੜਿਆ ਗਿਆ। ਸੋ ਅੱਜ ਅਸੀਂ ਜਿਹੜਾ ਐਲੀਆ ਦੇ ਬਾਰੇ ਸਿੱਖਦੇ ਪਏ ਹਾਂ, ਆਪਾਂ ਅਹਾਬ ਰਾਜਾ ਤੇ ਐਲੀਆ ਦੇ ਬਾਰੇ ਸਿੱਖ ਕੇ ਆਏ ਹਾਂ ਕਿ ਕਿਵੇਂ ਉਸ ਜਗ੍ਹਾ ਦੇ ਉੱਪਰ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਸੀਗਾ ਉਹ ਕੰਪੀਟੀਸ਼ਨ ਹੋ ਗਿਆ। ਉਹ ਕਹਿੰਦਾ ਮੇਰਾ ਰੱਬ ਸੱਚਾ ਤੇ ਐਲੀਆ ਕਹਿੰਦਾ ਮੇਰਾ ਰੱਬ ਸੱਚਾ। ਤੇ ਐਲੀਆ ਨੇ ਕਿਹਾ ਭਾਈ ਆਪਾਂ ਪਤਾ ਕਰ ਲਵਾਂਗੇ ਕਿ ਅਸਲੀ ਰੱਬ ਕਿਹੜਾ ਤੇ ਨਕਲੀ ਰੱਬ ਕਿਹੜਾ। ਤੇ ਜਦੋਂ ਐਲੀਆ ਨੇ ਉਹਨਾਂ ਨੂੰ ਇੱਕ ਸੁਝਾਅ ਦਿੱਤਾ, ਉਹਨਾਂ ਨੇ ਉਹ ਸੁਝਾਅ ਮੰਨ ਲਿਆ। ਜਦੋਂ ਸੁਝਾਅ ਮੰਨ ਲਿਆ, ਉਹ ਸੁਝਾਅ ਜਿਹੜਾ ਸੀਗਾ ਉਹ ਐਲੀਆ ਦੇ ਪੱਖ ਦੇ ਵਿੱਚ ਹੋਇਆ। ਅਸਮਾਨਾਂ ਤੋਂ ਅੱਗ ਉਤਰੀ ਤੇ ਉਸ ਜਗਵੇਦੀ ਨੂੰ ਉਹਨੇ ਜਿਹੜਾ ਆ ਸਵੀਕਾਰ ਕੀਤਾ, ਪਰਮੇਸ਼ਰ ਸਾੜ ਦਿੱਤਾ ਜਗਵੇਦੀ ਉੱਤੇ ਪਈ ਭੇਟ ਨੂੰ। ਤੇ ਜਿਹੜਾ ਜਦੋਂ ਨਕਲੀ ਰੱਬ ਦੇ ਲੋਕੀ ਪੁਕਾਰਦੇ ਸੀਗੇ ਤੇ ਉਦੋਂ ਉੱਥੇ ਕੋਈ ਵੀ ਆਇਆ ਨਹੀਂ, ਪਰ ਜਦੋਂ ਐਲੀਆ ਨੇ ਪੁਕਾਰਿਆ ਤੇ ਉਦੋਂ ਫਿਰ ਪਰਮੇਸ਼ਰ ਦੀ ਅੱਗ ਅਸਮਾਨਾਂ ਤੋਂ ਉਤਰੀ ਤੇ ਉਹਨੇ ਇਸ ਜਗਵੇਦੀ ਨੂੰ ਜਿਹੜਾ ਸੀਗਾ ਉਹ ਭੇਟ ਨੂੰ ਸਵੀਕਾਰ ਕੀਤਾ ਤੇ ਭੇਟ ਨੂੰ ਜਲਾ ਦਿੱਤਾ। ਸੋ ਉੱਥੇ ਫਿਰ ਐਲੀਆ ਦੀ ਜਿੱਤ ਹੋਈ ਤੇ ਯਹੋਵਾ ਪਰਮੇਸ਼ਰ ਦੇ ਨਾਮ ਦੀ ਜਿੱਤ ਹੋਈ ਤੇ ਲੋਕਾਂ ਨੇ ਬੜੇ ਜੈ ਜੈਕਾਰ ਕੀਤੇ ਤੇ ਰਾਜਾ ਅਹਾਬ ਵੀ ਕਹਿੰਦਾ ਵੀ ਇਹਨਾਂ ਦਾ ਪਰਮੇਸ਼ਰ ਹੀ ਸੱਚਾ। ਉਹ ਵੀ ਆਪਾਂ ਸਿੱਖ ਕੇ ਆਏ, ਬੜੇ ਅੱਛੇ ਤਰੀਕੇ ਨਾਲ ਆਪਾਂ ਸਿੱਖ ਕੇ ਆਏ ਹਾਂ। ਸੋ ਅੱਜ ਅਸੀਂ ਇੱਕ ਐਲੀਆ ਦੇ ਬਾਰੇ ਇੱਕ ਹੋਰ ਹਿੱਸਾ ਪੜਾਂਗੇ। ਐਲੀਆ ਦੀ ਜ਼ਿੰਦਗੀ 'ਚ ਬੜਾ ਸੰਘਰਸ਼ ਰਿਹਾ ਆ। ਜਿੱਦਾਂ ਪ੍ਰਭੂ ਯਿਸੂ ਮਸੀਹ ਜ਼ਿੰਦਗੀ ਦੇ ਵਿੱਚ ਸੰਘਰਸ਼ ਰਿਹਾ ਨਾ, ਉੱਦਾਂ ਐਲੀਆ ਦੀ ਜ਼ਿੰਦਗੀ ਵਿੱਚ ਵੀ ਬੜਾ ਸੰਘਰਸ਼ ਰਿਹਾ। ਤੇ ਆਪਾਂ ਨੂੰ ਇਹ ਸੋਚਣ ਦੀ ਗੱਲ ਆ ਕਿ ਜੇਕਰ ਭਗਤਾਂ ਦੀ ਜ਼ਿੰਦਗੀ ਵਿੱਚ ਇੰਨਾ ਸੰਘਰਸ਼ ਰਿਹਾ ਆ, ਇੰਨੇ ਕਸ਼ਟ ਰਹੇ ਆ, ਸੰਤਾਂ ਦੀ ਜ਼ਿੰਦਗੀ ਦੇ ਵਿੱਚ ਇੰਨੇ ਕਸ਼ਟ ਰਹੇ ਆ, ਨਬੀਆਂ ਦੀ ਜ਼ਿੰਦਗੀ ਵਿੱਚ ਇੰਨੇ ਕਸ਼ਟ ਰਹੇ ਆ, ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ, ਉਹਦੀ ਜ਼ਿੰਦਗੀ 'ਚ ਇੰਨੇ ਕਸ਼ਟ ਰਹੇ ਆ, ਤੇ ਅਸੀਂ ਤਾਂ ਫਿਰ ਉਹਨਾਂ ਦੇ ਕੁਛ ਵੀ ਪਾਸ ਨਹੀਂ ਆ ਨਾ, ਅਸੀਂ ਪਾਸ ਹੀ ਨਹੀਂ ਕਹਿੰਦੇ, ਉਹਨਾਂ ਦੇ ਸਾਹਮਣੇ ਅਸੀਂ ਕੁਛ ਵੀ ਨਹੀਂ ਹਾਂ, ਅਸੀਂ ਨਾ ਮਾਤਰ ਹੀ ਹਾਂ, ਤੇ ਸਾਡੇ ਨਾਲ ਕਿੰਨਾ ਕੀ ਕੁਛ ਹੁੰਦਾ ਹੋਵੇਗਾ। ਪ੍ਰਭੂ ਨੇ ਕਿਹਾ ਵੀ ਜੇਕਰ ਹਰੇ ਰੁੱਖ ਦੇ ਨਾਲ ਇੰਨਾ ਕੁਛ ਹੁੰਦਾ ਆ ਤੇ ਜਿਹੜੇ ਸਾਡੇ ਵਰਗੇ ਸੁੱਕੇ, ਹੈ ਨਾ, ਸੁੱਕੇ ਸੁੱਕੇ ਰੁੱਖ ਆ, ਉਹਨਾਂ ਨਾਲ ਕੀ ਕੁਛ ਹੋਵੇਗਾ। ਸੋ ਇਸ ਕਰਕੇ ਅਸੀਂ ਇਹ ਜਿੰਨੇ ਵੀ ਕਰੈਕਟਰ ਆ, ਉਹਨਾਂ ਕਰੈਕਟਰਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਉਹਨਾਂ ਕਰੈਕਟਰਾਂ ਨੂੰ ਸੁਣ ਕੇ ਅਸੀਂ ਜਿੱਦਾਂ ਕਹਿੰਦੇ ਠੰਡੇ ਬਸਤੇ ਵਿੱਚ ਨਹੀਂ ਪਾਉਣਾ, ਹੈ ਨਾ, ਇਸ ਤਰ੍ਹਾਂ ਉਹਨਾਂ ਨੂੰ ਦੱਬ ਨਹੀਂ ਦੇਣਾ। ਉਹਨਾਂ ਤੋਂ ਸਿੱਖਣਾ ਆ ਕਿ ਅਬਰਾਹਮ ਤੋਂ ਅਸੀਂ ਕੀ ਸਿੱਖਦੇ ਹਾਂ, ਇਸਹਾਕ ਤੋਂ ਕੀ ਸਿੱਖਿਆ, ਯਾਕੂਬ ਤੋਂ ਕੀ ਸਿੱਖਿਆ, ਐਲੀਆ ਯੂਹੰਨਾ ਤੋਂ ਕੀ ਸਿੱਖਿਆ, ਯਰਮੀਆ ਤੋਂ ਕੀ ਸਿੱਖਿਆ, ਤੇ ਅਸੀਂ ਰੂਥ ਤੋਂ ਕੀ ਸਿੱਖਿਆ, ਤੇ ਅਸੀਂ ਪ੍ਰਭੂ ਯਿਸੂ ਮਸੀਹ ਤੋਂ ਕੀ ਸਿੱਖਿਆ। ਮਤਲਬ ਤਾਂ ਤਾਂ ਆ ਨਾ ਜੇਕਰ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਤੇ ਅਸੀਂ ਉਹਨਾਂ ਕੋਲੋਂ ਸਿੱਖੀਏ ਵੀ। ਸੋ ਆਓ ਅਸੀਂ ਐਲੀਆ ਦੇ ਬਾਰੇ ਅਸੀਂ ਇੱਕ ਹਿੱਸਾ ਹੋਰ ਪੜ੍ਹਾਂਗੇ ਬਾਈਬਲ ਦੇ ਵਿੱਚੋਂ। ਪਹਿਲਾ ਰਾਜਾ ਉਸ ਦਾ 19 ਬਾਬ ਉਸ ਦੀ ਪਹਿਲੀ ਆਇਤ ਤੋਂ ਅਸੀਂ ਪੜ੍ਹਾਂਗੇ। ਪਹਿਲਾ ਰਾਜਾ 19 ਬਾਬ ਉਸ ਦੀ ਪਹਿਲੀ ਆਇਤ।
ਤਾਂ ਅਹਾਬ ਨੇ ਉਹ ਸਭ ਜੋ ਏਲੀਆ ਨੇ ਕੀਤਾ ਅਤੇ ਉਹ ਸਭ ਭਈ ਜਿਵੇਂ ਉਸਨੇ ਸਾਰੇ ਨਬੀਆਂ ਨੂੰ ਤਲਵਾਰ ਨਾਲ ਵੱਢਿਆ, ਇਜ਼ਬਲ ਨੂੰ ਦੱਸਿਆ। ਤਾਂ ਇਜ਼ਬਲ ਨੇ ਹਲਕਾਰੇ ਦੇ ਰਾਹੀਂ ਏਲੀਆ ਨੂੰ ਆਖ ਘੱਲਿਆ ਕਿ ਜੇ ਮੈਂ ਭਲਕੇ ਇਸੇ ਵੇਲੇ ਤੇਰੀ ਜਾਨ ਨੂੰ ਵੀ ਉਹਨਾਂ ਵਿੱਚੋਂ ਕਿਸੇ ਇੱਕ ਦੀ ਜਾਨ ਵਰਗਾ ਨਾ ਕਰ ਲਵਾਂ, ਤਾਂ ਦਿਉਤੇ ਮੇਰੇ ਨਾਲ ਵੀ ਅਜਿਹਾ ਹੀ ਕਰਨ, ਸਗੋਂ ਇਸ ਨਾਲੋਂ ਵੀ ਵਧੀਕ।
ਬਸ ਜੀ, ਇਹ ਰਾਜਾ ਅਹਾਬ, ਇਹ ਕੋਈ ਰਾਜਾ ਬੇਗਾਨਾ ਰਾਜਾ ਨੀਗਾ, ਇਹ ਰਾਜਾ ਯਹੂਦਾ ਦਾ ਰਾਜਾ ਆ, ਇਸਰਾਈਲੀਆਂ ਦਾ ਰਾਜਾ ਆ, ਪਰਮੇਸ਼ਵਰ ਦੀ ਕੌਮ ਦਾ ਰਾਜਾ, ਰਾਜਾ ਅਹਾਬ ਆ। ਉਹਨਾਂ ਦੇ ਵਿੱਚੋਂ ਇੱਕ ਰਾਜਾ ਆ। ਸੁਲੇਮਾਨ ਜਿਸ ਤਰ੍ਹਾਂ ਰਾਜਾ ਸੀਗਾ, ਦਾਊਦ ਰਾਜਾ ਸੀਗਾ, ਸ਼ਾਉਲ ਰਾਜਾ ਸੀਗਾ, ਉਸੇ ਤਰ੍ਹਾਂ ਅਹਾਬ ਵੀ ਆਖਰੀ ਰਾਜਿਆਂ ਦੇ ਵਿੱਚੋਂ ਇੱਕ ਰਾਜਾ ਸੀਗਾ। ਤੇ ਇਹਨੇ ਆਪਣੀ ਉਸ ਇਜ਼ਬਲ ਨੂੰ, ਜਿਹੜੀ ਇਸ ਜਗ੍ਹਾ ਤੇ ਲਿਖਿਆ ਨਾਮ, ਉਹਨੂੰ ਕੀ ਨਾਮ ਲਿਖਿਆ ਦਾ? ਇਜ਼ਬਲ ਹੀ ਹੈ ਨਾ?
ਇਜ਼ਬਲ ਹੀ।
ਹਾਂ, ਇਜ਼ਬਲ ਨੂੰ ਇਹਨੇ ਵਿਆਹ ਲਿਆ ਸੀਗਾ। ਤੇ ਇਜ਼ਬਲ ਜਿਹੜੀ ਸੀਗੀ ਉਹ ਬੁੱਤ ਪੂਜਕਾਂ ਦੀ ਬੇਟੀ ਸੀਗੀ, ਜਾਣੀ ਕਿ ਅਲੱਗ ਦੇਵਤਿਆਂ ਦੀ ਪੂਜਾ ਕਰਦੀ ਸੀਗੀ। ਤੇ ਉਹਨੂੰ ਵਿਆਹ ਕੇ ਉਹਨੇ ਲੈ ਆਂਦਾ ਸੀਗਾ। ਤੇ ਜਿੱਥੋਂ ਜਿਹੜਾ ਸੀਗਾ ਪਰਮੇਸ਼ਵਰ ਨੂੰ ਅਹਾਬ ਰਾਜਾ ਜਿਹੜਾ ਸੀਗਾ ਉਹਦੇ ਕੰਮ ਜਿਹੜੇ ਚੰਗੇ ਚੰਗੇ ਨਹੀਂ ਸੀ ਲੱਗੇ। ਪਰ ਐਲੀਆ ਨੇ ਇੰਨਾ ਕੁਛ, ਇੰਨੇ ਚਮਤਕਾਰ ਦਿਖਾ ਵੀ ਦਿੱਤੇ, ਪਰ ਫਿਰ ਵੀ ਰਾਜੇ ਦਾ ਮਨ ਪਿਘਲਿਆ ਨਹੀਂ, ਫਿਰ ਵੀ ਈਜ਼ਬਲ ਦਾ ਮਨ ਪਿਘਲਿਆ ਨਹੀਂ। ਕਹਿਣ ਦਾ ਮਤਲਬ ਜਿੰਨੇ ਮਰਜ਼ੀ ਚਮਤਕਾਰ ਅਸੀਂ ਦੇਖ ਲਈਏ, ਦੁਨੀਆ ਜਿੱਡੇ ਮਰਜ਼ੀ ਚਮਤਕਾਰ ਵੇਖ ਲਵੇ, ਪਰਮੇਸ਼ਵਰ ਜਿੱਡੇ ਵੱਡੇ ਵੱਡੇ ਚਮਤਕਾਰ ਜਿੰਨੇ ਮਰਜ਼ੀ ਦਿਖਾ ਦੇਵੇ, ਪਰ ਕਈ ਵਾਰ ਫਿਰ ਵੀ ਲੋਕਾਂ ਦਾ ਮਨ ਜਿਹੜਾ ਯਹੋਵਾ ਪਰਮੇਸ਼ਵਰ ਵੱਲ ਨੂੰ ਆਉਂਦਾ ਆਉਂਦਾ ਹੀ ਨਹੀਂਗਾ।
ਨਹੀਂ।
ਸੋ ਇਸ ਕਰਕੇ ਚਮਤਕਾਰ ਵੀ ਜਿਹੜੇ ਆ ਉਹ ਬਹੁਤ ਵੱਡੀ ਕੋਈ ਗੱਲ ਨਹੀਂ ਗੀ, ਕਿਉਂਕਿ ਚਮਤਕਾਰ ਜਿਹੜੇ ਜਾਦੂਗਰ ਵੀ ਦਿਖਾਉਂਦੇ ਆ, ਚਮਤਕਾਰ ਜਿਹੜੇ ਪ੍ਰਭੂ ਯਿਸੂ ਮਸੀਹ ਤੋਂ ਬਾਹਰ ਲੋਕ ਆ ਉਹ ਵੀ ਚਮਤਕਾਰ ਦਿਖਾਉਂਦੇ ਆ, ਚਮਤਕਾਰ ਹੱਥ ਦੇਖਣ ਵਾਲੇ ਵੀ ਦਿਖਾਉਂਦੇ ਆ, ਚਮਤਕਾਰ ਮੱਥੇ ਦੀਆਂ ਰੇਖਾ ਦੇਖਣ ਵਾਲੇ ਵੀ ਦਿਖਾਉਂਦੇ ਆ, ਚਮਤਕਾਰ ਅਲੱਗ-ਅਲੱਗ ਤਰੀਕੇ ਦੇ ਨਾਲ ਲੋਕੀ ਦਿਖਾ ਕੇ ਉਹ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਲੈਂਦੇ ਆ। ਸੋ ਚਮਤਕਾਰਾਂ ਨੂੰ ਦੇਖ ਕੇ ਵੀ ਕਈ ਜਿਹੜੇ ਆ ਉਹ ਯਹੋਵਾ ਪਰਮੇਸ਼ਵਰ ਨੂੰ ਨਹੀਂ ਮੁੜਦੇ। ਉਹਦਾ ਕਾਰਨ ਇਹੋ ਹੀ ਆ, ਉਹ ਇਹੋ ਸੋਚਦੇ ਆ ਕਿ ਚਮਤਕਾਰ ਤਾਂ ਸਾਰੇ ਕਰ ਲੈਂਦੇ, ਪਰ ਜ਼ਿੰਦਗੀ ਬਦਲੇ ਤੇ ਉਹ ਪਰਮੇਸ਼ਵਰ ਦਾ ਕੰਮ ਆ। ਬੋਲੋ ਹਲੇਲੂਇਆ। ਸੁਭਾਅ ਬਦਲੇ ਤੇ ਉਹ ਪਰਮੇਸ਼ਵਰ ਦਾ ਕੰਮ ਆ। ਆਦਤਾਂ ਬਦਲ ਜਾਣ ਤੇ ਉਹ ਪਰਮੇਸ਼ਵਰ ਦਾ ਕੰਮ ਆ। ਪਰਮੇਸ਼ਵਰ ਨੂੰ ਤੁਸੀਂ ਜਿੱਤ ਲਿਆ ਤੇ ਉਹ ਪਰਮੇਸ਼ਵਰ ਦਾ ਕੰਮ ਆ। ਲੋਕਾਂ ਦੇ ਮਨਾਂ ਨੂੰ ਜਿੱਤ ਲਿਆ ਤੇ ਉਹ ਪਰਮੇਸ਼ਵਰ ਦਾ ਕੰਮ ਆ। ਸੋ ਕੀ ਕਿਹਾ ਆ, ਇਜ਼ਬਲ ਨੂੰ ਦੱਸਿਆ, ਅਹਾਬ ਰਾਜੇ ਨੂੰ ਦੱਸਿਆ ਕਿ ਐਲੀਆ ਜਿਹੜਾ ਆ ਉਹ ਇਸ ਇਸ ਤਰ੍ਹਾਂ ਉਸ ਚਮਤਕਾਰ ਕਰਕੇ ਗਿਆ ਤੇ ਚਲੇ ਗਿਆ ਆ। ਤੇ ਹੁਣ ਇਜ਼ਬਲ ਨੇ ਕੀ ਕਿਹਾ, ਸੁਨੇਹਾ ਘਲਾਇਆ ਐਲੀਆ ਨੂੰ ਕਿ ਮੈਂ ਜਿੱਦਾਂ ਬਾਕੀ ਨਬੀਆਂ ਨੂੰ ਵੱਢਿਆ ਤੇ ਮਾਰਿਆ, ਤੈਨੂੰ ਵੀ ਉੱਦਾਂ ਹੀ ਵੱਢ ਦੂੰਗੀ, ਤੈਨੂੰ ਵੀ ਉੱਦਾਂ ਹੀ ਮਾਰ ਦੂੰਗੀ, ਬਲਕਿ ਉਹਨਾਂ ਤੋਂ ਵੀ ਵੱਧ ਜਿਹੜੀ ਆ ਖਤਰਨਾਕ ਮੌਤ ਤੈਨੂੰ ਮੈਂ ਮਾਰੂੰਗੀ, ਤੈਨੂੰ ਦਊਂਗੀ ਉਹਨਾਂ ਤੋਂ ਵੀ ਵੱਧ ਖਤਰਨਾਕ ਮੌਤ। ਇਹ ਕਿਹਨੂੰ ਕਹਿ ਰਹੀ ਆ? ਇਹ ਐਲੀਆ ਨੂੰ ਕਹਿ ਰਹੀ ਆ। ਐਲੀਆ ਜਿਹੜਾ ਰੱਬ ਦਾ ਭਗਤ ਆ, ਰੱਬ ਦਾ ਨਬੀ ਆ, ਤੇ ਜਿਹਨੇ ਬੜਾ ਵੱਡਾ ਚਮਤਕਾਰ ਦਿਖਾਇਆ, ਲੋਕਾਂ ਨੂੰ ਦੱਸਿਆ ਭਈ ਅੱਗ ਉਤਰਨੀ ਆ ਅਸਮਾਨਾਂ ਤੋਂ, ਤੇ ਅੱਗ ਉਤਰੀ ਵੀ। ਜਿਹਨੇ ਇਹ ਦੱਸਿਆ ਕਿ ਭਈ ਜਦ ਤੱਕ ਮੈਂ ਕਹੂੰਗਾ ਇਹ ਉਦੋਂ ਤੱਕ ਇਸ ਸ਼ਹਿਰ 'ਤੇ ਮੀਂਹ ਨਹੀਂ ਪਵੇਗਾ, ਜਦ ਤੱਕ ਮੈਂ ਕਹੂੰਗਾ ਮੀਂਹ ਇਸ ਧਰਤੀ 'ਤੇ ਨਹੀਂ ਪਊਗਾ, ਤੇ ਜਦੋਂ ਮੈਂ ਕਹੂੰਗਾ ਉਦੋਂ ਹੀ ਮੀਂਹ ਇਸ ਦੇਸ਼ ਵਿੱਚ ਪਵੇਗਾ। ਬੋਲੋ ਹਾਲੇਲੂਇਆ।
Hallelujah.
ਤੇ ਕਿੰਨੇ ਸਾਲ ਮੀਂਹ ਨਹੀਂ ਸੀ ਪਿਆ? 3.5 ਸਾਲ ਤੱਕ ਉਸ ਸ਼ਹਿਰ ਵਿੱਚ ਮੀਂਹ ਨਹੀਂ ਸੀ। ਕਿਹਨੇ ਰੋਕਿਆ ਸੀ ਭਲਾ? ਐਲੀਆ ਨੇ ਰੋਕ ਦਿੱਤਾ ਸੀਗਾ। ਤੇ ਯਹੋਸ਼ੂਆ ਨੇ ਵੀ ਇਸ ਸੂਰਜ ਨੂੰ ਰੋਕ ਦਿੱਤਾ ਸੀਗਾ। ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਨੇ ਤੂਫਾਨਾਂ ਨੂੰ ਰੋਕ ਦਿੱਤਾ।
Hallelujah.
ਬੋਲੋ ਹਾਲੇਲੂਇਆ।
Hallelujah.
ਤੇ ਪ੍ਰਭੂ ਯਿਸੂ ਮਸੀਹ ਨੇ ਤੂਫਾਨਾਂ ਨੂੰ ਵੀ ਬੰਨ੍ਹ ਦਿੱਤਾ ਸੀਗਾ, ਰੋਕ ਦਿੱਤਾ ਸੀਗਾ, ਡਾਂਟ ਦਿੱਤਾ ਸੀਗਾ। ਤੇ ਅਸਮਾਨਾਂ ਦੇ ਉੱਤੇ ਵੀ ਉਹਦਾ ਅਧਿਕਾਰ ਹੈ, ਧਰਤੀ ਤੇ ਵੀ ਉਹਦਾ ਅਧਿਕਾਰ ਹੈ, ਤੇ ਸਾਰੀ ਕੁਦਰਤ ਉਹਦੀ ਆ, ਤੇ ਜਿਹਨੇ ਕੁਦਰਤ ਨੂੰ ਬਣਾਇਆ ਉਸ ਕੁਦਰਤ ਦਾ ਕੰਟਰੋਲ ਵੀ ਉਹਦੇ ਕੋਲ ਹੀ ਆ। ਬੋਲੋ ਹਾਲੇਲੂਇਆ।
Hallelujah.
ਔਰ ਇਜ਼ਬਲ ਨੇ ਕਿਹਾ ਕਿ ਮੈਂ ਤੈਨੂੰ ਉਹਨਾਂ ਤੋਂ ਵੀ ਵਧੀਕ ਮੌਤ ਦੇਵਾਂਗੀ ਜਿਹੜੇ ਮੈਂ ਨਬੀ ਵੱਢੇ ਆ ਨਾ ਅੱਗੇ, ਬੜੇ ਮੈਂ ਨਬੀ ਵੱਢ ਚੁੱਕੀ ਹਾਂ, ਉਹਨਾਂ ਨੂੰ ਬੜਾ ਮੈਂ ਕਸ਼ਟ ਦੇ ਚੁੱਕੀ ਹਾਂ, ਪਰ ਮੈਂ ਤੈਨੂੰ ਉਹਨਾਂ ਤੋਂ ਵੀ ਵੱਧ ਸਜ਼ਾ ਦੇਵਾਂਗੀ। ਉਸ ਤੋਂ ਅੱਗੇ ਪੜਾਂਗੇ।
ਤਾਂ ਜੋ ਉਹ ਵੇਖਿਆ, ਉਹ ਉੱਠਿਆ ਅਤੇ ਆਪਣੀ ਜਾਨ ਲਈ ਭੱਜ ਕੇ ਬੇਰਸ਼ਬਾ ਨੂੰ ਗਿਆ, ਜੋ ਯਹੂਦਾ ਦਾ ਹੈ, ਅਤੇ ਆਪਣੇ ਬਾਲਕੇ ਨੂੰ ਤਾਂ ਉੱਥੇ ਹੀ ਛੱਡਿਆ।
ਹਾਂ, ਇਹ ਹੁਣ ਐਲੀਆ ਦੇ ਮਨ ਦੇ ਵਿੱਚ ਆਇਆ ਵੀ ਇਹਨੇ ਮੈਨੂੰ ਛੱਡਣਾ ਨੀਗਾ, ਠੀਕ ਹੈ, ਤੇ ਇਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਫਿਰ ਉਸ ਸ਼ਹਿਰ ਵਿੱਚੋਂ ਭੱਜ ਗਿਆ। ਇਹ ਉਸ ਸ਼ਹਿਰ ਵਿੱਚੋਂ ਭੱਜ ਕੇ ਬੇਰਸ਼ੇਬਾ ਨੂੰ ਚਲਾ ਗਿਆ, ਜਿਹੜਾ ਯਹੂਦਾ ਦੇ ਇੱਕ ਸ਼ਹਿਰ ਆ, ਸੇਫ ਸ਼ਹਿਰ ਇਹਦੇ ਵਾਸਤੇ, ਨੇ ਸਮਝਿਆ ਉੱਥੇ ਸੇਫ ਹੈ ਮੇਰੇ ਵਾਸਤੇ ਤੇ ਉੱਥੇ ਮੈਨੂੰ ਨੁਕਸਾਨ ਨਹੀਂ ਪਹੁੰਚੇਗਾ। ਉਸ ਤੋਂ ਅੱਗੇ ਪੜਾਂਗੇ।
ਪਰ ਆਪਣੇ ਇੱਕ ਦਿਨ ਦੇ ਰਾਹ ਤੀਕ ਉਜਾੜ ਵਿੱਚ ਅੱਗੇ ਚਲਿਆ ਗਿਆ ਅਤੇ ਰਤਮੇ ਦੇ ਰੁੱਖ ਹੇਠ ਜਾ ਬੈਠਾ। ਤਾਂ ਉਸ ਆਪਣੀ ਜਾਨ ਲਈ ਮੌਤ ਮੰਗੀ।
ਹਾਂ, ਇੱਕ ਦਿਨ ਤੁਰਦਾ ਰਿਹਾ, ਤੁਰਦਾ ਰਿਹਾ, ਆਖਰ ਥੱਕ ਗਿਆ, ਬੈਠ ਗਿਆ ਇੱਕ ਦਰਖਤ ਦੇ ਹੇਠ ਜਿਹੜਾ ਬੈਠ ਗਿਆ, ਤੇ ਉੱਥੇ ਬੈਠ ਕੇ ਪਤਾ ਕੀ ਕਹਿ ਰਿਹਾ ਆ? ਕੀ ਕਹਿ ਰਿਹਾ? ਉਹਨੇ ਕੀ ਮੰਗਿਆ?
ਮੌਤ ਮੰਗੀ।
ਹਾਂ, ਦੁਬਾਰਾ ਪੜ੍ਹੋ ਇਸ ਗੱਲ ਨੂੰ।
ਪਰ ਆਪ ਇੱਕ ਦਿਨ ਦੇ ਰਾਹ ਤੀਕ ਉਜਾੜ ਵਿੱਚ ਅੱਗੇ ਚਲਿਆ ਗਿਆ
ਹਾਂ, ਉਜਾੜ ਵਿੱਚ ਚਲਾ ਗਿਆ, ਪੂਰਾ ਦਿਨ ਤੁਰਦਾ ਰਿਹਾ, ਉਜਾੜ ਵਿੱਚ ਪਹੁੰਚ ਗਿਆ।
ਅਤੇ ਰਤਮੇ ਦੇ ਰੁੱਖ ਹੇਠ ਜਾ ਬੈਠਾ।
ਰਤਮੇ ਦੇ ਰੁੱਖ ਹੇਠ ਦਰਖਤ ਥੱਲੇ ਜਾ ਕੇ ਬਹਿ ਗਿਆ।
ਤਾਂ ਉਸ ਆਪਣੀ ਜਾਨ ਲਈ ਮੌਤ ਮੰਗੀ।
ਹਾਂ, ਆਪਣੀ ਜਾਨ ਲਈ ਕੀ ਮੰਗਿਆ? ਮੌਤ ਮੰਗ ਲਈ ਉਹਨੇ। ਮੌਤ ਕੋਈ ਮੰਗਦਾ? ਮੌਤ ਤੋਂ ਲੋਕੀ ਡਰਦੇ ਬਹੁਤ ਆ, ਹੈ ਨਾ? ਮੌਤ ਤੋਂ ਉਹ ਲੋਕੀ ਡਰਦੇ ਬਹੁਤ ਆ। ਉਹ ਥੱਕ ਗਿਆ, ਥੱਕ ਗਿਆ ਤੇ ਆਪਣੀ ਜਾਨ ਬਚਾਉਣ ਵਾਸਤੇ ਭੱਜਿਆ ਹੋਇਆ ਆ, ਕਿਉਂਕਿ ਇਜ਼ਬਲ ਕੀ ਕਹਿੰਦੀ ਆ ਉਹਨੂੰ? ਉਹ ਕਹਿੰਦੀ ਮੈਂ ਤੈਨੂੰ ਮਾਰ ਦੇਣਾ, ਜਿੱਦਾਂ ਬਾਕੀ ਨਬੀਆਂ ਨੂੰ ਮਾਰਿਆ, ਮੈਂ ਤੈਨੂੰ ਮਾਰ ਦੇਣਾ ਕਿਉਂਕਿ ਤੂੰ ਮੇਰੇ ਕੀ ਹੈ ਖਿਲਾਫ ਆ।
ਹੈ ਨਾ। ਸੋ ਖਿਲਾਫਤ ਤੂੰ ਮੇਰੀ ਕਰਦਾ, ਇਸ ਕਰਕੇ ਮੈਂ ਤੈਨੂੰ ਮਾਰ ਦੇਵਾਂਗਾ। ਤੇ ਇਹ ਹੁਣ ਰੁੱਖ ਥੱਲੇ ਬਹਿ ਗਿਆ ਆ ਤੇ ਉੱਥੇ ਆਪਣੇ ਵਾਸਤੇ ਕੀ ਮੰਗਦਾ ਆ? ਮੌਤ ਮੰਗਦਾ ਆ ਕਿ ਭਾਈ ਮੈਂ ਜੀਂਦੇ ਜੀ ਤਾਂ ਵੀ ਲੋਕ ਇੰਨਾ ਕਸ਼ਟ ਸਹਿਣਾ ਹੀ ਆ, ਉਹਨੇ ਮੈਨੂੰ ਤਲਵਾਰ ਨਾਲ ਵੱਢ ਦੇਣਾ, ਉਹਨੇ ਮੈਨੂੰ ਮਾਰ ਦੇਣਾ, ਇਸ ਕਰਕੇ ਯਹੋਵਾ ਪਰਮੇਸ਼ਰ ਤੂੰ ਹੀ ਮੈਨੂੰ ਮੌਤ ਦੇ ਦੇ। ਤੂੰ ਮੌਤ ਦੇਵੇਂਗਾ ਤਾਂ ਮੈਨੂੰ ਆਰਾਮ ਦੀ ਮੌਤ ਦੇ ਸਕਦਾ ਹੈ, ਤੂੰ ਮੈਨੂੰ ਮੌਤ ਦੇਵੇਂਗਾ ਤਾਂ ਸ਼ਾਂਤੀ ਨਾਲ ਮੈਨੂੰ ਲੈ ਕੇ ਜਾ ਸਕਦਾ ਹੈ। ਪੜ੍ਹਾਂਗੇ ਉਸ ਤੋਂ ਅੱਗੇ।
ਅਤੇ ਆਖਿਆ, ਹੇ ਯਹੋਵਾ, ਹੁਣ ਇੰਨਾ ਹੀ ਬਹੁਤ ਹੈ, ਮੇਰੀ ਜਾਨ ਕੱਢ ਲੈ, ਕਿਉਂ ਜੋ ਮੈਂ ਆਪਣੇ ਪਿਓ ਦਾਦਿਆਂ ਨਾਲੋਂ ਨੇਕ ਨਹੀਂ ਹਾਂ।
ਹਾਂ, ਹੇ ਯਹੋਵਾ ਪਰਮੇਸ਼ਰ, ਹੁਣ ਕੀ ਕਰ, ਤੂੰ ਮੇਰੀ ਜਾਨ ਕੱਢ ਲੈ, ਇੰਨਾ ਕਰਮ ਕਰ ਦੇ, ਤੂੰ ਮੇਰੀ ਜਾਨ ਕੱਢ ਲੈ, ਕਿਉਂਕਿ ਮੈਂ ਆਪਣੇ ਜਿਹੜੇ ਸਾਡੇ ਬਾਪ ਦਾਦੇ ਸੀਗੇ ਉਹਨਾਂ ਦੇ ਨਾਲੋਂ ਨੇਕ ਨਹੀਂ ਆ, ਮੈਂ ਆਪਣੇ ਜਿਹੜੇ ਪੂਰਵਜ ਸਾਡੇ ਸੀਗੇ, ਬਜ਼ੁਰਗ ਸੀਗੇ, ਉਹਨਾਂ ਨਾਲੋਂ ਨੇਕ ਨਹੀਂ ਆ। ਇਹ ਤਾਂ ਗੱਲ ਚੰਗੀ ਆ, ਇੱਦਾਂ ਤਾਂ ਕਹਿਣਾ ਚਾਹੀਦਾ ਭਈ ਮੇਰੇ ਵਿੱਚ ਕੋਈ ਖੂਬੀ ਨਹੀਂ, ਮੈਂ ਐਡਾ ਚੰਗਾ ਨਹੀਂ ਆ, ਹੈ ਨਾ, ਮੈਂ ਬਹੁਤਾ ਚੰਗਾ ਨਹੀਂ ਆ। ਹਮੇਸ਼ਾ ਆਪਣੇ ਆਪ ਨੂੰ ਕਹਿੰਦੇ ਰਹਿਣਾ ਆ ਤਾਂ ਕਿ ਸਾਡੇ ਵਿੱਚ ਇਹ ਘਮੰਡ ਨਾ ਆਵੇ ਕਿ ਮੈਂ ਬੜਾ ਚੰਗਾ, ਮੈਂ ਬੜਾ ਵਧੀਆ, ਹੈ ਨਾ, ਮੈਂ ਬੜਾ ਇਮਾਨਦਾਰ। ਸਾਡੇ ਅੰਦਰ ਘਮੰਡ ਨਹੀਂ ਆਉਣਾ ਚਾਹੀਦਾ। ਹਰ ਰੋਜ਼ ਸਾਨੂੰ ਆਪਣੇ ਆਪ ਨੂੰ ਛਾਣਦੇ ਰਹਿਣਾ, ਜਿੱਦਾਂ ਆਟਾ ਛਾਣੀਦਾ ਨਾ, ਹਰ ਰੋਜ਼ ਸਾਨੂੰ ਕੀ ਕਰਦੇ ਰਹਿਣਾ?
ਚਾਹੀਦਾ।
ਆਪਣੇ ਆਪ ਨੂੰ ਛਾਣਦੇ ਰਹਿਣਾ ਚਾਹੀਦਾ ਆ।
ਸ਼ਾਨ ਦੇ।
ਛਾਣ ਛਾਣ ਕੇ ਅਸੀਂ ਆਪਣੇ ਆਪ ਨੂੰ ਇਸ ਯੋਗ ਬਣਾਉਣਾ ਆ ਕਿ ਅਸੀਂ ਜਿੱਦਾਂ ਆਟਾ ਰੋਟੀ ਦੇ ਯੋਗ ਬਣਦਾ, ਇੱਦਾਂ ਅਸੀਂ ਵੀ ਜਿਹੜਾ ਆ ਉਹ ਪਰਮੇਸ਼ਰ ਦੇ ਯੋਗ ਬਣ ਜਾਈਏ। ਅਸੀਂ ਆਪਣੇ ਆਪ ਨੂੰ ਛਾਣਾਂਗੇ ਤੇ ਸਾਡੇ ਵਿੱਚੋਂ ਸਾਰਾ ਜਿਹੜਾ ਆ ਸਾਡਾ ਘਮੰਡ, ਸਾਡਾ ਹੰਕਾਰ, ਸਾਡੇ ਅੰਦਰ ਮੈਂ ਮੇਰੀ ਜਿਹੜੀ ਆ ਉਹ ਛਾਣਨੀ ਵਿੱਚੋਂ ਡਿੱਗ ਕੇ ਨਿਕਲ ਕੇ ਥੱਲੇ ਡਿੱਗ ਡਿੱਗ ਜਾਵੇਗੀ ਤੇ ਸਾਨੂੰ ਪਰਮੇਸ਼ਰ ਫਿਰ ਸਾਨੂੰ ਸ਼ੁੱਧ ਕਰ ਦੇਵੇਗਾ। ਸ਼ੁੱਧੀਕਰਨ ਵੀ ਇੱਦਾਂ ਹੁੰਦਾ ਨਾ, ਸ਼ੁੱਧੀਕਰਨ ਜਦੋਂ ਆਪਾਂ ਕਰਦੇ ਹਾਂ ਉਹ ਵੀ ਇੱਦਾਂ ਕਰਦੇ ਹਾਂ। ਜਿੱਦਾਂ ਇੱਕ ਆਪਾਂ ਪਾਠ ਦੇ ਵਿੱਚ ਪੜ੍ਹਦੇ ਸੀ, ਪੰਜਾਬੀ ਦਾ ਪਾਠ ਜਾਂ ਹਿੰਦੀ ਦਾ ਸੀਗਾ, ਤਿੰਨ ਘੜਿਆਂ ਨੂੰ ਰੱਖ ਕੇ ਪਾਣੀ ਸ਼ੁੱਧ ਕਰਦੇ ਹੁੰਦੇ ਸੀ। ਸਭ ਤੋਂ ਉੱਪਰਲੇ ਘੜੇ ਵਿੱਚ ਉਹਨਾਂ ਗੰਦਾ ਪਾਣੀ ਪਾਉਣਾ, ਦੂਜੇ ਘੜੇ ਦੇ ਵਿੱਚ ਜਿਹੜਾ ਉਹ ਆਟੋਮੈਟਿਕ ਥੋੜ੍ਹਾ ਸਾਫ਼ ਹੋ ਜਾਣਾ, ਤੀਜੇ ਘੜੇ ਵਿੱਚ ਜ਼ਿਆਦਾ ਸਾਫ਼ ਹੋ ਜਾਣਾ, ਅਤੇ ਫਿਰ ਉਹਨੂੰ ਜਦੋਂ ਪਾਣੀ ਦਾ ਗਲਾਸ ਭਰ ਕੇ ਕੱਢਣਾ ਤਾਂ ਉਹ ਪੀਣ ਦੇ ਯੋਗ ਹੋ ਜਾਂਦਾ ਸੀਗਾ। ਇਸੇ ਤਰ੍ਹਾਂ ਅਸੀਂ ਵੀ ਜਿਹੜਾ ਪ੍ਰੋਜੈਕਟ ਲੈ ਕੇ ਚੱਲੇ ਪਏ ਹਾਂ ਆਪਣੇ ਪਿੰਡ ਦੇ ਛੱਪੜ ਦਾ, ਉਹ ਵੀ ਅਸੀਂ ਇਸੇ ਤਰ੍ਹਾਂ ਪ੍ਰੋਜੈਕਟ ਜਿਹੜਾ ਆ ਉਹ ਬਣਾ ਰਹੇ ਹਾਂ। ਪੰਚਾਇਤ ਜਿਹੜੀ ਇਸੇ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਆ ਉਹ ਬਣਾ ਰਹੀ ਹੈ। ਸੋ ਸ਼ੁੱਧ ਕਰਦਾ ਪਰਮੇਸ਼ਰ ਸਾਨੂੰ, ਸਾਨੂੰ ਪੁਣਦਾ ਆ, ਸਾਨੂੰ ਛਾਣਦਾ ਆ, ਸਾਨੂੰ ਛੱਟਦਾ ਆ, ਹਾਂ, ਤਾਂ ਕਿ ਅਸੀਂ ਯਹੋਵਾ ਪਰਮੇਸ਼ਰ ਦੇ ਯੋਗ ਬਣ ਜਾਈਏ। ਇਹ ਗੱਲ ਜਿਹੜੀ ਹੈ ਐਲੀਆ ਨੇ ਕਿਹਾ ਕਿ ਮੈਂ ਆਪਣੇ ਬਾਪ ਦਾਦਿਆਂ ਦੇ ਨਾਲੋਂ ਨੇਕ ਬੰਦਾ ਨਹੀਂ ਹਾਂ। ਹਾਲਾਂਕਿ ਬੜਾ ਨੇਕ ਹੈ। ਜਿਹਨੂੰ ਯਹੋਵਾ ਪਰਮੇਸ਼ਰ ਨੇ ਬੁਲਾ ਲਿਆ ਉਹ ਨੇਕ ਹੀ ਹੈ। ਜਿਹਨੂੰ ਯਹੋਵਾ ਪਰਮੇਸ਼ਰ ਨੇ ਆਪਣੀ ਸੇਵਾ ਲਈ ਬੁਲਾ ਲਿਆ ਉਹ ਕੌਣ ਹੈ? ਉਹ ਨੇਕ ਹੀ ਹੈ। ਜਿਹਨੂੰ ਯਹੋਵਾ ਪਰਮੇਸ਼ਰ ਨੇ ਬੁਲਾ ਕੇ ਆਪਣੇ ਕੰਮ ਤੇ ਲਾਇਆ ਹੋਇਆ ਉਹ ਨੇਕ ਹੀ ਹੈ। ਜਿਹੜਾ ਜਿਸ ਕੰਮ ਦੇ ਯੋਗ ਆ ਯਹੋਵਾ ਪਰਮੇਸ਼ਰ ਨੇ ਉਹ ਕੰਮ ਉਹਨੂੰ ਦਿੱਤਾ ਹੋਇਆ। ਬੋਲੋ ਹਾਲੇਲੂਇਆ, ਹਾਲੇਲੂਇਆ। ਸੋ ਜਿਹੜਾ ਕੰਮ ਕਰਨ ਦੇ ਕੋਈ ਯੋਗ ਬੰਦਾ ਆ ਉਹ ਨੇਕ ਹੀ ਆ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਰਤਮੇ ਦੇ ਰੁੱਖ ਹੇਠ ਲੰਮਾ ਪੈ ਗਿਆ ਅਤੇ ਉਹ ਸੋ ਗਿਆ। ਤਾਂ ਵੇਖੋ, ਇੱਕ ਦੂਤ ਉਸ ਨੂੰ ਟੁੰਬ ਰਿਹਾ ਸੀ ਅਤੇ ਆਖਦਾ ਸੀ ਕਿ ਉੱਠ ਅਤੇ ਖਾ। ਜਦ ਉਸ ਨੇ ਡਿੱਠਾ ਤਾਂ ਵੇਖੋ, ਅੰਗਿਆਰਾਂ ਉੱਤੇ ਪੱਕੀ ਹੋਈ ਇੱਕ ਰੋਟੀ ਅਤੇ ਪਾਣੀ ਦੀ ਇੱਕ ਸੁਰਾਹੀ ਉਸ ਦੇ ਸਿਰਹਾਣੇ ਪਈ ਹੋਈ ਸੀ।
ਬਸ ਜੀ, ਬੋਲੋ ਹਾਲੇਲੂਇਆ, ਇਹ ਥੱਕ ਹਾਰ ਕੇ ਸੌਂ ਗਿਆ ਆ ਤੇ ਖਿਆਲ ਇਹਦੇ ਮਨ ਵਿੱਚ ਕੀ ਆਉਂਦੇ ਆ ਵੀ ਯਹੋਵਾ ਪਰਮੇਸ਼ਰ ਮੇਰੀ ਜਾਨ ਕੱਢ ਲੈ। ਪਰ ਯਹੋਵਾ ਪਰਮੇਸ਼ਵਰ ਇਹਦੀ ਜਾਨ ਹਾਲੇ ਕੱਢਣ ਦਾ ਯਾਨੀ ਕਿ ਕਹਿਣ ਦਾ ਮਤਲਬ ਵੀ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ ਕਿ ਇਹਦੀ ਜਾਨ ਮੈਂ ਅੱਜ ਹੀ ਕੱਢ ਲਵਾਂ। ਕਈ ਵਾਰ ਅਸੀਂ ਕਹਿੰਦੇ ਨਾ, ਫਿਰ ਅਸੀਂ ਬੜੇ ਨਿਰਾਸ਼ ਹੋ ਜਾਂਦੇ, ਜਿਵੇਂ ਐਲੀਆ ਨਿਰਾਸ਼ ਹੋ ਗਿਆ, ਅਸੀਂ ਬੜੇ ਦੁਖੀ ਹੋ ਜਾਂਦੇ ਹਾਂ, ਅਸੀਂ ਬੜੇ ਲਾਚਾਰ ਹੋ ਜਾਂਦੇ ਹਾਂ। ਅਸੀਂ ਕਹਿੰਦੇ ਯਹੋਵਾ ਪਰਮੇਸ਼ਰ ਮੇਰੀ ਜਾਨ ਤੂੰ ਕੱਢ ਲੈ। ਉਹਨੇ ਜਦੋਂ ਜਾਨ ਕੱਢਣੀ ਹੈ ਉਦੋਂ ਹੀ ਕੱਢ ਕੇ ਲੈ ਕੇ ਜਾਣੀ ਹੈ, ਉਹਦੀ ਮਰਜ਼ੀ ਹੈ।
ਉਹਦੀ ਮਰਜ਼ੀ।
ਸੋ ਇਸ ਕਰਕੇ ਅਸੀਂ ਯਹੋਵਾ ਪਰਮੇਸ਼ਵਰ ਦੇ ਸਾਹਮਣੇ ਜਿਹੜਾ ਆਪਣੇ ਆਪ ਨੂੰ ਅਸੀਂ ਪੇਸ਼ ਕਰਨਾ ਹੈ, ਪਰ ਨੈਗੇਟਿਵ ਨਹੀਂ ਹੈ ਨਾ, ਪੋਜ਼ੀਟਿਵ ਕਰਕੇ ਆਪਣੇ ਆਪ ਨੂੰ ਪੇਸ਼ ਕਰਨਾ ਹੈ। ਤੇ ਐਲੀਆ ਕੀ ਕਹਿੰਦਾ ਆ? ਮੇਰੀ ਜਾਨ ਕੱਢ ਲੈ। ਐਲੀਆ ਥੱਕ ਹਾਰ ਕੇ ਸੌਂ ਗਿਆ। ਜਦੋਂ ਸੌਂ ਗਿਆ ਤੇ ਉਹਨੂੰ ਇੱਕ ਦੂਤ ਨੇ ਜਿਹੜਾ ਆ ਟੁੰਬਿਆ। ਟੁੰਬਿਆ ਮਤਲਬ ਹਿਲਾਇਆ ਆ ਜਾਂ ਉਹਨੂੰ ਇਸ ਤਰ੍ਹਾਂ ਹੱਥ ਲਗਾ ਕੇ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਕਿ ਭਈ ਤੂੰ ਉੱਠ ਤੇ ਉੱਠ ਤੇ ਆਹ ਜਿਹੜਾ ਤੇਰੇ ਸਿਰਹਾਣੇ ਖਾਣਾ ਪਿਆ ਇਹਨੂੰ ਤੂੰ ਉੱਠ ਕੇ ਖਾ। ਕਲਾਮ ਵਿੱਚ ਲਿਖਿਆ ਪਰਮੇਸ਼ਵਰ ਆਪਣੇ ਪਿਆਰਿਆਂ ਨੂੰ ਨੀਂਦ ਦੇ ਵਿੱਚ ਹੀ ਉਹਨਾਂ ਨੂੰ ਬਖਸ਼ ਦਿੰਦਾ, ਨੀਂਦ ਦੇ ਵਿੱਚ ਹੀ ਦੇ ਦਿੰਦਾ। ਜੋ ਸਾਨੂੰ ਜ਼ਰੂਰਤਾਂ ਸਾਡੀਆਂ ਨਾ, ਸਾਨੂੰ ਸੁੱਤਿਆਂ ਸੁੱਤਿਆਂ ਯਹੋਵਾ ਪਰਮੇਸ਼ਵਰ ਨੇ ਚੀਜ਼ਾਂ ਸਾਨੂੰ ਮੁਹੱਈਆ ਕਰਵਾ ਦੇਣੀਆਂ ਨੇ। ਅਸੀਂ ਜਦੋਂ ਉੱਠ ਕੇ ਵੇਖਣਾ ਸਾਰਾ ਕੁਝ ਸਾਡੇ ਲਈ ਪੋਜ਼ੀਟਿਵ ਹੋਇਆ ਹੋਣਾ। ਸੋ ਯਹੋਵਾ ਪਰਮੇਸ਼ਵਰ ਇਸ ਤਰ੍ਹਾਂ ਦਾ ਯਹੋਵਾ ਪਰਮੇਸ਼ਵਰ ਦਾ ਸੁਭਾਅ ਆ। ਸੋ ਐਲੀਆ ਨੇ ਕੀ ਕਿਹਾ? ਉਹ ਸੌਂ ਗਿਆ ਆ, ਪਰ ਇੱਕ ਦੂਤ ਨੇ ਆ ਕੇ ਉਹਨੂੰ ਟੁੰਬਿਆ। ਦੂਤ ਨੇ ਆ ਕੇ ਟੁੰਬਿਆ ਤੇ ਦੂਤ ਨੇ ਉਹਨੂੰ ਜਗਾਇਆ ਆ ਤੇ ਉਹਨੂੰ ਜਗਾਇਆ ਤੇ ਉਹਦੇ ਸਿਰਹਾਣੇ ਕੀ ਕੀ ਪਿਆ ਆ? ਕੀ ਪਿਆ ਸਿਰਹਾਣੇ? ਇੱਕ ਸੁਰਾਹੀ ਪਈ ਆ ਜਿਹਦੇ ਵਿੱਚ ਕੀ ਆ?
ਪਾਣੀ।
ਪਾਣੀ ਆ। ਔਰ ਇੱਕ ਜਿਹੜਾ ਸੁਰਾਹੀ ਪਈ ਆ, ਇਹ ਖਾਣਾ ਆ ਉਹਦਾ ਜਿਹੜਾ ਅੱਗ ਦੇ ਉੱਤੇ ਭੁੰਨਿਆ ਹੋਇਆ ਆ, ਰੋਸਟ ਕੀਤਾ ਹੋਇਆ। ਦੁਬਾਰਾ ਪੜ੍ਹਾਂਗੇ ਉਸ ਹਿੱਸੇ ਨੂੰ।
ਜਦ ਉਸਨੇ ਡਿੱਠਾ ਤਾਂ ਵੇਖੋ ਅੰਗਿਆਰਾਂ ਉੱਤੇ ਪੱਕੀ ਹੋਈ ਇੱਕ ਰੋਟੀ
ਹਾਂ, ਅੰਗਿਆਰਾਂ ਦੇ ਉੱਤੇ ਪੱਕੀ ਹੋਈ ਇੱਕ ਰੋਟੀ ਆ, ਜਿਹਨੂੰ ਰੋਸਟ ਕਰਦੇ ਨਾ ਅੱਜ ਕੱਲ੍ਹ ਕੋਲਿਆਂ ਉੱਤੇ ਭੁੰਨ ਭੁੰਨ ਕੇ ਜਿਹੜੇ ਖਾਣਾ, ਇਸ ਤਰ੍ਹਾਂ ਦਾ ਇੰਤਜ਼ਾਮ ਰੱਬ ਨੇ ਕੀਤਾ ਆ। ਅਸੀਂ ਤਾਂ ਅੱਜ ਕੋਲਿਆਂ ਉੱਤੇ ਭੁੰਨਿਆ ਹੋਇਆ ਖਾਣਾ ਖਾਣ ਡਏ ਹਾਂ, ਪਰ ਐਲੀਆ ਨੇ ਕਦੋਂ ਖਾਧਾ? ਪਹਿਲਾਂ ਹੀ, ਹੈ ਨਾ, ਪਹਿਲਾਂ ਤੋਂ ਹੀ ਖਾ ਲਿਆ। ਸੋ ਐਲੀਆ ਦੇ ਵਾਸਤੇ ਪਰਮੇਸ਼ਰ ਨੇ ਇੰਤਜ਼ਾਮ ਕੀਤਾ, ਕੋਲਿਆਂ 'ਤੇ ਭੁੰਨਿਆ ਹੋਇਆ ਖਾਣਾ ਤੇ ਸੁਰਾਹੀ ਵਿੱਚ ਪਾਣੀ ਉਹਦੇ ਵਾਸਤੇ ਰੱਖਿਆ ਹੋਇਆ। ਕੀ ਕਿਹਾ ਦੂਤ ਨੇ? ਹਾਂਜੀ,
ਅਤੇ ਇੱਕ ਸੁਰਾਹੀ ਉਸ ਦੇ ਸਿਰਹਾਣੇ ਪਈ ਹੋਈ ਸੀ।
ਹਾਂ, ਸੁਰਾਹੀ ਉਸ ਦੇ ਸਿਰਹਾਣੇ ਪਈ ਸੀਗੀ।
ਤਾਂ ਉਹ ਖਾ ਪੀ ਕੇ ਫਿਰ ਲੰਮਾ ਪੈ ਗਿਆ।
ਹਾਂ, ਉਹਦੇ ਵਾਸਤੇ ਖਾਣਾ ਆਇਆ ਆ, ਠੀਕ ਹੈ ਜੀ। ਤੇ ਖਾਣਾ ਜਦੋਂ ਆਇਆ ਤੇ ਉਹਨੇ ਕਿਹਾ ਵੀ ਮੇਰੇ ਵਾਸਤੇ ਖਾਣਾ ਹੈ। ਉਹ ਉੱਠਿਆ ਤੇ ਖਾਣਾ ਖੂਣਾ ਖਾ ਕੇ ਫਿਰ, ਜਿੱਦਾਂ ਕਈ ਵਾਰੀ ਆਪਣੇ ਸਮਾਜਾਂ ਵਿੱਚ ਵੀ ਇੱਦਾਂ ਦੇ ਬੰਦੇ ਹੁੰਦੇ ਨਾ, ਉਹਨਾਂ ਨੂੰ ਇਹੋ ਕੰਮ ਹੁੰਦਾ, ਸਵੇਰੇ ਘਰੋਂ ਨਿਕਲਣਾ ਤਾਂ ਖਾਣਾ ਖਾ ਕੇ ਨਿਕਲਣਾ, ਤੇ ਜੇ ਦੁਪਹਿਰ ਨੂੰ ਘਰ ਜਾਣਾ ਤਾਂ ਖਾਣਾ ਖਾਣ ਵਾਸਤੇ ਜਾਣਾ, ਤੇ ਜੇ ਦੁਪਹਿਰ ਨੂੰ ਥੋੜ੍ਹੀ ਰੈਸਟ ਕਰਕੇ ਫਿਰ ਘਰੋਂ ਨਿਕਲੇ ਆ ਤੇ ਚਾਹ ਚੂਹ ਪੀ ਕੇ ਨਿਕਲਣਾ, ਰਸ ਰੁਸ ਖਾ ਕੇ ਨਿਕਲਣਾ, ਤੇ ਫਿਰ ਜਦੋਂ ਘਰ ਰਾਤ ਨੂੰ ਆਉਣਾ ਫਿਰ ਕੀ ਕਰਨਾ ਆਉਣਾ? ਫਿਰ ਖਾਣਾ ਖਾਣ ਹੀ ਆਉਣਾ। ਕਈਆਂ ਦਾ ਕੰਮ ਹੀ ਇਹ ਆ।
ਖਾਣ ਦੇ ਵਾਸਤੇ ਸ਼ਾਇਦ ਉਹ ਕਹਿੰਦੇ ਵੀ ਖਾਣ ਦੇ ਵਾਸਤੇ ਅਸੀਂ ਜੀਂਦੇ ਹਾਂ, ਤੇ ਜੀਣ ਦੇ ਵਾਸਤੇ ਖਾਣਾ ਹੁੰਦਾ ਆ, ਖਾਣੇ ਵਾਸਤੇ ਜੀਣਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਸ਼ਾਇਦ ਐਲੀਆ ਨੇ ਵੀ ਕਿਹਾ ਵੀ ਸ਼ਾਇਦ ਮੇਰੇ ਵਾਸਤੇ ਖਾਣਾ ਆਇਆ ਆ, ਪਰ ਯਹੋਵਾ ਪਰਮੇਸ਼ਰ ਨੇ ਘੱਲਿਆ ਖਾਣਾ ਉਹਦੇ ਵਾਸਤੇ, ਐਲੀਆ ਵਾਸਤੇ, ਤੇ ਉਹਨੇ ਖਾਣਾ ਖਾਧਾ ਤੇ ਫਿਰ ਕੀ ਹੋਇਆ? ਆਲਸ ਆ ਗਿਆ ਨਾ। ਆਲਸ ਆ ਜਾਂਦਾ ਕਈਆਂ ਨੂੰ, ਆਲਸ ਆ ਜਾਂਦਾ ਤੇ ਆਲਸ ਦੇ ਵਿੱਚ ਬੰਦਾ ਕੋਈ ਵੀ ਕੰਮ ਕਰਦਾ ਨਹੀਂ। ਘਰਾਂ ਦੇ ਵਿੱਚ ਕਈ ਵਾਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਭਾਂਡੇ ਧੋਣ ਨੂੰ ਦਿਲ ਨਹੀਂ ਕਰਦਾ, ਕੱਪੜੇ ਧੋਣ ਨੂੰ ਦਿਲ ਨਹੀਂ ਕਰਦਾ, ਸਫਾਈਆਂ ਨੂੰ ਦਿਲ ਨਹੀਂ ਕਰਦਾ, ਆਲਸ ਆ ਜਾਂਦਾ। ਪਰ ਜੇਕਰ ਆਲਸ ਸਾਡੇ ਉੱਤੇ ਛਾਇਆ ਰਹੇਗਾ ਤੇ ਘਰ ਦੇ ਵਿੱਚ ਸਾਡੇ ਜਿਹੜਾ ਆ ਬਹੁਤ ਬੁਰਾ ਹਾਲ ਹੋ ਜਾਵੇਗਾ। ਇਸੇ ਤਰ੍ਹਾਂ ਆਲਸ ਸਾਡੀ ਜ਼ਿੰਦਗੀ ਵਿੱਚ ਵੀ ਆ ਜਾਂਦਾ। ਕਈ ਵਾਰ ਅਸੀਂ ਦੁਆ ਦੇ ਵਿੱਚ ਆਲਸ ਕਰ ਲੈਂਦੇ ਹਾਂ, ਕਈ ਵਾਰ ਸੰਗਤੀ ਕਰਨ ਦੇ ਵਿੱਚ ਆਲਸ ਕਰ ਲੈਂਦੇ ਹਾਂ, ਕਈ ਵਾਰ ਅਸੀਂ ਬਾਈਬਲ ਪੜ੍ਹਨ ਦੇ ਵਿੱਚ ਆਲਸ ਕਰ ਲੈਂਦੇ ਹਾਂ। ਸੋ ਜੇਕਰ ਆਲਸ ਦੇ ਨਾਲ ਸਾਡੇ ਘਰ ਦੀ ਬਰਬਾਦੀ ਹੋ ਸਕਦੀ ਆ, ਫਿਰ ਆਲਸ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਵੀ ਬਰਬਾਦੀ ਹੋ ਸਕਦੀ ਹੈ। ਐਲੀਆ ਸੋਚਿਆ ਕਿ ਖਰੇ ਮੇਰੇ ਖਾਣਾ ਲਿਆਂਦਾ ਵੀ ਮੈਂ ਖਾ ਕੇ ਤੇ ਸੌਂ ਜਾਣਾ, ਬਸ ਇਹੋ ਕੰਮ ਰੱਬ ਨੇ ਸੌਖਾ ਕੰਮ ਦਿੱਤਾ ਵੀ ਤੂੰ ਫਿਕਰ ਨਾ ਕਰ, ਤੂੰ ਆਪਣੀ ਮੌਤ ਨਾ ਮੰਗ ਤੇ ਮੈਂ ਤੇਰੇ ਲਈ ਖਾਣੇ ਦਾ ਇੰਤਜ਼ਾਮ ਕਰ ਦਿਆ ਕਰੂੰਗਾ, ਤੂੰ ਖਾ ਤੇ ਸੌਂ। ਹਨਾ, ਐਲੀਆ ਨੇ ਸੋਚਿਆ ਤੇ ਉਹਨੇ ਖਾਧਾ ਖਾਣਾ ਤੇ ਫਿਰ ਸੌਂ ਗਿਆ। ਪਰ ਯਹੋਵਾ ਪਰਮੇਸ਼ਵਰ ਇਹ ਨਹੀਂ ਸੀ ਚਾਹੁੰਦਾ ਕਿ ਭਈ ਤੂੰ ਸੁੱਤਾ ਹੀ ਰਹਿ। ਪ੍ਰਭੂ ਯਿਸੂ ਨੇ ਚੇਲਿਆਂ ਨੂੰ ਕੀ ਕਿਹਾ? ਜਾਗੋ ਤੇ ਪ੍ਰਾਰਥਨਾ ਕਰੋ। ਪ੍ਰਭੂ ਪ੍ਰਾਰਥਨਾ ਕਰਨਗੇ ਪਹਾੜ ਉੱਤੇ ਤੇ ਚੇਲੇ ਥੱਲੇ ਬੈਠੇ ਆ, ਤੇ ਜਦੋਂ ਪ੍ਰਭੂ ਨੇ ਆ ਕੇ ਵੇਖਿਆ ਤੇ ਚੇਲੇ ਸੁੱਤੇ ਪਏ, ਤੇ ਪ੍ਰਭੂ ਨੇ ਕਿਹਾ ਉੱਠੋ ਭਈ, ਤੜਕਾ ਹੋ ਗਿਆ, ਹੁਣ ਤਾਂ ਕਰ ਲਓ ਦੁਆ, ਰਾਤੀ ਤੋਂ ਦੁਆ ਕਰਕੇ ਸ਼ਾਇਦ ਨਹੀਂ ਸੁੱਤੇ, ਹੈ ਨਾ। ਸੋ ਪ੍ਰਭੂ ਸਾਨੂੰ ਬਾਰ-ਬਾਰ ਉਕਸਾਉਂਦੇ ਆ ਪ੍ਰਾਰਥਨਾ ਦੇ ਵਾਸਤੇ, ਬਾਈਬਲ ਪੜ੍ਹਨ ਦੇ ਵਾਸਤੇ। ਸੋ ਆਲਸ ਸਾਡੀ ਜ਼ਿੰਦਗੀ ਦੇ ਵਿੱਚ ਆਉਣਾ ਨਹੀਂ ਚਾਹੀਦਾ, ਆਲਸ ਨਹੀਂ ਆਉਣਾ ਚਾਹੀਦਾ। ਸੋ ਪਰਮੇਸ਼ਵਰ ਅਗਰ ਕਿਸੇ ਬੰਦੇ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦਾ ਹੈ, ਦੁਨੀਆ ਸਾਹਮਣੇ ਪੇਸ਼ ਕਰਦਾ, ਸਾਡੇ ਸਾਹਮਣੇ ਪੇਸ਼ ਕਰਦਾ, ਤਾਂ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਰੱਖਦਾ ਆ, ਉਹ 'ਚ ਕੋਈ ਖੂਬੀ ਰੱਖ ਕੇ ਸਾਡੇ ਸਾਹਮਣੇ ਪੇਸ਼ ਕਰਦਾ ਆ। ਸੋ ਐਲੀਆ ਨੂੰ ਵੀ ਪੇਸ਼ ਕੀਤਾ, ਪਰ ਐਲੀਆ ਨੇ ਕੀ, ਐਲੀਆ ਨੂੰ ਆਲਸ ਆ ਗਿਆ। ਉਹ ਕਹਿੰਦਾ ਵੀ ਜਾਨ ਆਪਣੀ ਬਚ ਗਈ ਆ, ਦੂਰ ਆ ਗਏ ਆਪਾਂ, ਉਸ ਰਾਣੀ ਤੋਂ ਦੂਰ ਆ ਗਏ ਹਾਂ, ਰਾਜੇ ਅਹਾਬ ਤੋਂ ਦੂਰ ਆ ਗਏ ਹਾਂ, ਤੇ ਇਸ ਕਰਕੇ ਆਪਾਂ ਇੱਥੇ ਲੁੱਕ ਕੇ ਬਹਿੰਦੇ ਹਾਂ, ਖਾਣੇ ਦਾ ਇੰਤਜ਼ਾਮ ਰੱਬ ਨੇ ਕਰਤਾ, ਖਾਓ ਤੇ ਆਰਾਮ ਨਾਲ ਸੌਂ ਜਾਓ। ਪਰ ਪਰਮੇਸ਼ਵਰ ਦੀ ਇਹ ਮਰਜ਼ੀ ਨਹੀਂ ਸੀ। ਉਸ ਤੋਂ ਅੱਗੇ ਪੜਾਂਗੇ।
ਯਹੋਵਾ ਦਾ ਦੂਤ ਉਸ ਦੇ ਕੋਲ ਫੇਰ ਆਇਆ ਅਤੇ ਉਸ ਨੂੰ ਟੁੰਬ ਕੇ ਆਖਿਆ, ਉੱਠ ਕੇ ਖਾ ਲੈ, ਕਿਉਂ ਜੋ ਪੰਧ ਤੇਰੇ ਲਈ ਬਹੁਤ ਲੰਬਾ ਹੈ।
ਹਾਂ, ਆਹ ਆ ਗੱਲ। ਯਹੋਵਾ ਪਰਮੇਸ਼ਵਰ ਨੇ ਫਿਰ ਦੂਤ ਘੱਲਿਆ, ਉਹਨੇ ਫਿਰ ਜਗਾ ਲਿਆ ਉਹਨੂੰ, ਐਲੀਆ ਨੂੰ, ਕਿ ਭਾਈ ਉੱਠ, ਰਸਤਾ ਤੇਰੇ ਵਾਸਤੇ ਬਹੁਤ ਲੰਬਾ ਆ, ਤੂੰ ਖਾ, ਤਾਕਤ ਬਣਾ, ਤਕੜਾ ਹੋ ਤੇ ਜ਼ੋਰ ਪਾ, ਯਹੋਵਾ ਪਰਮੇਸ਼ਵਰ ਦੇ ਕੋਲੋਂ ਜ਼ੋਰ ਪਾ। ਉਹ ਜ਼ੋਰਾਵਰ ਹੈ ਨਾ, ਸਾਨੂੰ ਜ਼ੋਰ ਦਿੰਦਾ ਹੈ। ਤੇ ਉਸ ਨੂੰ ਕਿਹਾ ਕਿ ਭਾਈ ਤੂੰ ਉੱਠ ਤੇ ਇਹਨੂੰ ਖਾ, ਖਾ ਪੀ, ਕਿਉਂਕਿ ਤੇਰੇ ਵਾਸਤੇ ਰਸਤਾ ਬਹੁਤ ਲੰਬਾ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸਾਡੇ ਵਾਸਤੇ ਵੀ ਰਸਤਾ ਬਹੁਤ ਬਹੁਤ ਲੰਬਾ ਆ।
ਤੇ ਪ੍ਰਭੂ ਯਿਸੂ ਮਸੀਹ ਨੂੰ ਐਲੀਆ ਦੇ ਨਾਲ ਕੰਪੇਅਰ ਕੀਤਾ ਗਿਆ। ਤੇ ਜਿੰਨੀ ਦੇਰ ਤੱਕ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਤੇ ਰਹੇ ਆ, ਤੇ ਪ੍ਰਭੂ ਯਿਸੂ ਮਸੀਹ ਨੇ ਆਰਾਮ ਕੀਤਾ।
ਨਹੀਂ।
33.5 ਸਾਲ ਦੀ ਉਮਰ ਤੱਕ ਪ੍ਰਭੂ ਯਿਸੂ ਮਸੀਹ ਸੇਵਾ ਹੀ ਕਰਦੇ ਰਹੇ ਆ, ਸੇਵਾ ਦੇ ਵਿੱਚ ਲੱਗੇ ਰਹੇ ਆ। ਔਰ ਆਖਰ ਪ੍ਰਭੂ ਯਿਸੂ ਮਸੀਹ ਦੀ ਸੇਵਾ ਜਿਹੜੀ ਸੀ ਉਹ ਸਲੀਬ ਦੇ ਉੱਤੇ ਜਾ ਕੇ ਪੂਰੀ ਹੋਈ। 33.5 ਸਾਲ ਤੱਕ ਪ੍ਰਭੂ ਯਿਸੂ ਮਸੀਹ ਚੱਲਦੇ ਫਿਰਦੇ ਰਹੇ, ਤੁਰਦੇ ਫਿਰਦੇ ਰਹੇ, ਉਹਨਾਂ ਨੇ ਆਰਾਮ ਕੀਤਾ ਹੀ ਨਹੀਂ। ਤੇ ਕਈ ਵਾਰ ਅਸੀਂ ਜਿਹੜਾ ਇੱਕ ਆਇਤ ਬਹੁਤ ਮਸ਼ਹੂਰ ਆ, ਮੱਤੀ ਦੀ ਅੰਜੀਲ ਦੇ ਵਿੱਚ ਲਿਖਿਆ, ਤੁਸੀਂ ਦੱਸਣਾ ਕਿੰਨਵੀਂ ਆਇਤ ਆ, ਠੀਕ ਹੈ? ਹੇ ਸਾਰੇ ਥੱਕੇ ਹੋਏ ਤੇ ਭਾਰ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ, ਕਿੰਨਵੀਂ ਆਇਤ ਹੈ ਭਲਾ ਇਹ? ਹੈ ਨਾ? ਨਹੀਂ ਪਤਾ ਨਾ? ਬੜੀ ਮਸ਼ਹੂਰ ਆਇਤ ਹੈ, ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ, ਆਮ ਦਰਵਾਜ਼ਿਆਂ ਉੱਤੇ, ਕੈਲੰਡਰਾਂ 'ਤੇ ਲੱਗੀਆਂ ਹੁੰਦੀਆਂ, ਤੇ ਬੜੇ ਪਾਸਟਰ ਇਹ ਪ੍ਰਚਾਰ ਕਰਦੇ ਆ, ਹੈ ਨਾ?
ਦੁਆ 'ਚ ਵੀ ਦੁਆ 'ਚ ਵੀ ਆਉਂਦਾ,
ਨਕਲ ਮਾਰ ਲਓ, ਕੋਈ ਨਹੀਂ, 11 ਚੈਪਟਰ ਦੇਖਿਓ ਭਲਾ।
ਦੁਆ ਕਰੀਏ ਨਾ ਤਾਂ ਆਉਂਦਾ ਇਹਦਾ, ਥੱਕੇ ਤੇ ਮੰਦੇ ਭਾਰ ਦੇ ਦੱਬੇ ਹੋਏ ਆਰਾਮ ਦੇਵਾਂਗਾ।
ਹਾਂਜੀ, ਹਾਂ, 28 ਆਇਤ ਦੇਖੋ, 11 ਦੀ 28। ਚਲੋ ਅੱਜ ਇਹ ਤਾਂ ਤੁਹਾਨੂੰ ਯਾਦ ਰਹੂ ਸਾਰੀ ਜ਼ਿੰਦਗੀ ਭਰ, ਅੱਗੇ ਨਹੀਂ ਅੱਜ ਰਹੂਗੀ, ਹੈ ਨਾ? ਕਿੰਨਵੀਂ ਆਇਤ ਹੈ? ਬੋਲੋ ਉੱਚੀ ਜਰਾ।
ਮੱਤੀ 11 ਦੀ 28।
ਮੱਤੀ 11 ਦੀ 28 ਕੀ ਲਿਖਿਆ ਪੜਾਂਗੇ ਆਪਾਂ, ਇੱਥੇ ਵੀ ਥੋੜਾ ਬੋਲ ਕੇ ਜਾਂਦੇ ਅੱਗੇ।
ਹੇ ਸਾਰੇ ਥੱਕੇ ਹੋਏ ਹੋ ਤੇ ਭਾਰ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ ਅਤੇ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ।
ਇਹ ਬਹੁਤ ਮਸ਼ਹੂਰ ਆਇਤ ਆ, ਇਹ ਬਹੁਤ ਮਸ਼ਹੂਰ ਆਇਤ ਆ, ਬਹੁਤਿਆਂ ਨੂੰ ਯਾਦ ਆ, ਪਰ ਆਪਾਂ ਕਈ ਵਾਰ ਭੁੱਲ ਜਾਂਦੇ ਹਾਂ ਨਾ। ਆਇਤ ਤਾਂ ਯਾਦ ਹੋਵੇਗੀ ਪਰ ਹਿੱਸਾ ਸਾਨੂੰ ਅਸੀਂ ਕਈ ਵਾਰ ਭੁੱਲ ਜਾਂਦੇ ਹਾਂ। ਸੋ ਲਿਖਿਆ ਆ, ਹੇ ਸਾਰੇ ਥੱਕੇ ਤੇ ਭਾਰ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ,
ਆਰਾਮ ਦੇਵਾਂ, ਆਰਾਮ
ਇਹਦੇ ਵਿੱਚ ਦੇਖੋ ਆਪਾਂ ਖੋਲ ਕੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਇਹਦੇ ਵਿੱਚ ਪ੍ਰਭੂ ਯਿਸੂ ਮਸੀਹ ਕੀ ਕਹਿ ਰਹੇ ਆ ਸਾਨੂੰ ਕਿ ਮੇਰੇ ਕੋਲ ਆਓ, ਮੈਂ ਤੁਹਾਨੂੰ, ਮੈਂ ਕਹਿੰਦਾ ਹੁੰਦਾ ਪ੍ਰਭੂ ਯਿਸੂ ਮਸੀਹ ਨੇ ਖੁਦ ਆਰਾਮ ਨਹੀਂ ਕੀਤਾ ਤੇ ਆਪਾਂ ਨੂੰ ਆਰਾਮ ਕਿੱਥੋਂ ਪ੍ਰਭੂ ਦੇ ਰਹੇ ਆ?
ਆਰਾਮ।
ਪਰ ਹੈਗਾ
ਧਰਤੀ ਤੇ, ਧਰਤੀ ਤੇ ਆਰਾਮ ਨਹੀਂ ਹੈਗਾ, ਪਰ ਪ੍ਰਭੂ ਯਿਸੂ ਸਾਨੂੰ ਆਰਾਮ ਦਿੰਦੇ ਆ, ਪਰ ਕਿੱਥੇ? ਸਵਰਗ ਰਾਜ ਦੇ ਵਿੱਚ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਨੇ ਕਿਹਾ ਤੁਸੀਂ ਮੇਰੇ ਕੋਲ ਆ ਜਾਓ, ਤੌਬਾ ਕਰ ਲਓ, ਮਨ ਫਿਰਾਓ ਤੇ ਬਪਤਿਸਮਾ ਲਓ ਤੇ ਮੈਂ ਤੁਹਾਨੂੰ ਆਰਾਮ ਧਰਤੀ ਤੇ ਨਹੀਂ, ਕਿੱਥੇ?
ਧਿਆਨ ਸਵਰਗ ਵਿੱਚ।
ਸਵਰਗ ਵਿੱਚ। ਅੱਛਾ, ਜਦੋਂ ਆਪਾਂ ਕੰਮ ਧੰਦਾ ਕਰਦੇ ਹਾਂ ਆਪਣੇ ਸੈਮੀ, ਜਿਹੜੇ ਬੰਦੇ ਮਿਲ 'ਚ ਕੰਮ ਕਰਦੇ ਆ, ਠੀਕ ਹੈ, ਉਹ ਜਿੱਥੇ ਕੰਮ ਕਰਦੇ ਆ, ਜਿੱਦਾਂ ਕਨਵੇਅਰ 'ਤੇ ਕੋਈ ਕੰਮ ਕਰਦਾ ਆ, ਹੈ ਨਾ, ਬਰੱਸ਼ ਲਾਉਂਦੇ ਆ ਬੋਤਲਾਂ ਨੂੰ, ਬੋਤਲਾਂ ਧੋਂਦੇ ਆ, ਉੱਥੇ ਉਹਨਾਂ ਨੂੰ ਪੈਸੇ ਮਿਲਦੇ ਨਹੀਂ ਮਿਲਦੇ ਨਾ ਉੱਥੇ।
ਨਹੀਂ।
ਹਾਂ, ਕੰਮ ਉੱਥੇ ਕਰਦੇ ਆ ਉਹ, ਪਰ ਪੈਸੇ ਕਿੱਥੋਂ ਲੈਂਦੇ ਜਾ ਕੇ? ATM ਦੇ ਵਿੱਚੋਂ। ਪੈਸੇ ਕਿੱਥੇ ਲੈਂਦੇ? ਬੈਂਕ ਦੇ ਵਿੱਚੋਂ। ਸੋ ਮਿਹਨਤ ਅਸੀਂ ਇੱਥੇ ਕਰਦੇ ਹਾਂ, ਤੌਬਾ ਅਸੀਂ ਇੱਥੇ ਕਰਦੇ ਹਾਂ, ਮਨ ਅਸੀਂ ਇੱਥੇ ਫਿਰਾਇਆ, ਤੇ ਸਾਨੂੰ ਉਹਦਾ ਅਜਰ ਕਿੱਥੇ ਮਿਲਣਾ?
ਸਵਰਗ।
ਬੋਲੋ।